ਜੀਜੂ ਜੀ, ਤੁਸੀਂ ਕਿਉਂ ਸਿੰਮੋ ਦੀਦੀ ਨਾਲ ਲੜਦੇ ਹੁੰਦੇ ਹੋ? ਤੁਹਾਨੂੰ ਮੈਂ 100 ਵਾਰੀ ਕਿਹਾ ਵਾ, ਤੁਹਾਨੂੰ ਉਹਦੇ ਗੁੱਸੇ ਦਾ ਪਤਾ ਤਾਂ ਹੈਗਾ ਵਾ, ਤੁਸੀਂ ਫਿਰ ਵੀ ਉਹਦੇ ਨਾਲ ਲੜਦੇ ਹੋ। ਦੇਖ ਲਓ, ਤੁਸੀਂ ਦੇਖੋ ਬਾਹਰ ਜਾ ਕੇ, ਉਹ ਕਿੱਕਰ ਦੇ ਉੱਤੇ ਚੜੀ ਫਿਰਦੀ ਆ। ਕਹਿੰਦੀ ਮੈਂ ਛਾਲ ਮਾਰੂੰਗੀ ਇੱਥੋਂ ਜੇ ਸੁੱਖਾ ਮੇਰੇ ਨਾਲ ਲੜਨੋਂ ਨਾ ਹਟਿਆ। ਕਿਉਂ ਤੁਸੀਂ ਤੰਗ ਕਰਦੇ ਹੋ ਉਹਨੂੰ? ਉਹਨੂੰ ਕਹਿ ਮੇਰੇ ਸਾਲੇ ਦੇ ਨੂੰ ਵੀ ਜੇ ਛਾਲ ਮਾਰਨੀ ਆ ਤਾਂ ਟੈਂਕੀ ਟੂੰਕੀ ਤੋਂ ਮਾਰੇ, ਆ ਕਿੱਕਰ ਕੁੱਕਰ ਤੋਂ ਡਿੱਗ ਕੇ ਕੁਛ ਨਹੀਂ ਪਟਣਾ ਪੁਟਣਾ ਇਹਦਾ। ਹਾਂ, ਹੋਰ ਸਮਝ ਵੀ ਮੇਰਾ ਤਾਂ ਆਹ ਟੁੱਟ ਜੂ, ਆਹ ਟੁੱਟ ਜੂ, ਕੁਛ ਨਹੀਂ ਟੁੱਟਣ ਵਾਲਾ ਐ। ਮੈਂ ਕਿਹਾ ਟੈਂਕੀ ਟੂੰਕੀ ਤੋਂ ਮਾਰ, ਜਿੱਥੋਂ ਤੇਰਾ ਪਤਾ ਵੀ ਚੱਲੇ। ਵੱਡੀ ਆਈ ਐ, ਐਵੇਂ ਛਾਲਾਂ ਮਾਰਨੀਆਂ ਸੌਖੀਆਂ ਨਹੀਂ ਪਈਆਂ। ਮੇਰੇ ਸਾਲੇ ਦੀ ਨਖਰੇ ਦੇ ਕਿਵੇਂ ਕਰਦੀ ਆ। ਲੈ ਜੀਜੂ, ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ ਤਾਂ ਹੀ ਫਿਰ ਉਹ ਖਿੱਚਦੀ ਆ। ਦੇਖ ਲਓ, ਖਿੱਚ ਕੇ ਉਹਨੇ ਕਿਹੋ ਜਿਹਾ ਕਦਮ ਚੁੱਕ ਲਿਆ। ਜੇ ਰੱਬ ਨਾ ਕਰੇ ਉਹਨੇ ਸੱਚੀ ਟੈਂਕੀ ਟੂੰਕੀ ਤੋਂ ਛਾਲ ਹੋ ਗਈ, ਥੋਤੋਂ ਫੜੀ ਵੀ ਨਹੀਂ ਜਾਣੀ ਹੁਣ। ਮੇਰੀ ਭੈਣ ਖਾ ਕੇ ਵੀ ਬਹੁਤ ਮੋਟੀ ਹੋਈ ਪਈ ਹੈ। ਕਿਉਂ ਨੀ ਤੁਸੀਂ ਜੀਜੂ ਸਮਝਦੇ? ਪਿਆਰ ਨਾਲ ਰੱਖਿਆ ਕਰੋ ਮੇਰੀ ਸਿੰਮੋ ਭੈਣ ਨੂੰ। ਪਤਾ ਤਾਂ ਹੈਗਾ ਅੜਬ ਜੱਟੀ ਆ ਉਹ, ਗੁੱਸਾ ਛੇਤੀ ਕਰ ਲੈਂਦੀ ਆ ਥੋੜਾ ਜਿਹਾ। ਕਿਉਂ ਤੁਸੀਂ ਆਪਦੀਆਂ ਅੜੀਆਂ ਤੇ ਰਹਿੰਦੇ ਹੋ? ਵਿਚਾਰੀ ਨਾਲ ਐਂ ਨਾ ਕਰਿਆ ਕਰੋ ਜੀਜੂ।